ਕਹਿੰਦਾ ਤੁਨੂੰ ਸੰਦੂ ਰੇਦਾ ਇਹ ਡੀਜੀਪੀ ਨੂੰ ਵੀ ਪਤਾ ਹੈ ਦੇਖੋ ਇਹ ਮੈਨੂੰ ਕੋਈ ਇਤਬਾਣੀ ਜਵਾਬ ਦੇਉ ਕੋ ਡੀਜੀਪੀ ਨੂੰ ਵੀ ਚੈਲੰਜ ਕਰਦਾ ਉਹ ਐਸਐਚਓ ਨੂੰ ਵੀ ਕਰਦਾ ਉਹ ਪੰਜਾਬ ਦੀ ਪੁਲਿਸ ਨੂੰ ਚੈਲੰਜ ਕਰਦਾ ਉਹ ਲੰਕੇ ਦੇ ਪੁਰਵ ਐਮਐਲਏ ਨੂੰ ਵੀ ਕਹਿੰਦਾ ਕਿ ਸਾਰੇ ਖੇਤਲੇ ਮੈਂ ਆਜੋ ਸੀ ਬਾਬਾ ਖੇਤ ਜਿੱਕੇ ਕੰਪਲੇਨਟ ਤੁਹਾਡੀ ਨੂੰ ਨੇ ਤੁਹਾਡੇ ਉੱਤੇ ਕੰਪਲੇਨਟ ਦਿੱਤੀ ਕਿ ਮੇਰਾ ਸੁਸਸਿ 16 ਮੇਰਾ ਮੇਰਾ ਰੇਪ ਕਰਦਾ ਸੀ ਰੇਪ ਉਹ ਬੰਦਾ ਮੈਨੂੰ ਕਹੇਗਾ ਜਿਹੜਾ ਆਪਣੀ ਧੀ 14 ਸਾਲ ਦੀ ਕੁੜੀ ਦੇ ਨਾਲ ਰੇਪ ਕਰਦਾ ਹੋਵੇ ਇਹ ਮੈਂ ਨਹੀਂ ਕਹ ਰਿਹਾ ਚਾਹ ਦੇ ਪੱਥਰੇ 'ਚ ਐਨਆਈ ਕਾਰ ਦੀ ਕਮਰੇਟਾ ਪਈ ਹੈ ਜਾ ਕੇ ਦੇਖ ਸਕਦੇ ਹੋ ਉਹ ਬੰਦਾ ਜਿਹੜਾ ਕਹਿੰਦਾ ਸੀ ਇਹ ਜਿਹੜਾ ਮੰਤਰੀ ਪੁੱਤਰ ਹੈ

اچھ ہیں آج میری ویڈیو تو بعد کئی بدلی ہو جانی ہے, ہے. جا جا پتر ہے. ہے ہر کم کر ہے میرا نام بھی آ سکتا ہے کلو کتنے میرا بھی کوئی بچہ بھی کر سکتا ہے